ਕਿਸ ਤਰ੍ਹਾਂ ਸਿੱਖ ਕੌਮ ਦੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਭਾਲ ਭਾਲ ਕੇ, ਦਸਤਾਰਾਂ ਵਾਲੇ, ਜੂੜਿਆਂ ਵਾਲੇ, ਪੱਗਾਂ ਵਾਲੇ। ਹਰ ਇੱਕ ਸਿੱਖ ਦੇ ਮਨ 'ਚ ਇਹੀ ਸਵਾਲ ਹੈ ਕਿ ਆਹ ਬਾਬਾ ਜੀ ਨੇ ਕੀ ਕੀਤਾ, ਆਹ ਮਹਾਂਪੁਰਸ਼ਾਂ ਨੇ ਕੀ ਕੀਤਾ, ਬਾਬਾ ਹਰਨਾਮ ਸਿੰਘ ਜੀ ਨੇ ਇਹ ਕੀ ਕੀਤਾ, ਇਹ ਕਿਉਂ ਕੀਤਾ? ਇਹਨਾਂ ਲੋਕਾਂ ਨੇ ਇੱਥੇ ਟੈਂਕ ਤੋਪ ਚਾੜ੍ਹੇ ਸੀ, ਚਾਹੇ ਉਹ ਕਾਂਗਰਸ ਹੈ, ਚਾਹੇ ਦਿੱਲੀ ਸਰਕਾਰ ਹੈ, ਕੋਈ ਹੈ, ਉਹ ਕੀ ਮਹਿਸੂਸ ਕਰਨਗੇ ਕਿ ਅਸੀਂ ਨਾਲੇ ਇਹਨਾਂ ਤੇ ਅੱਤਿਆਚਾਰ ਕੀਤਾ ਸੀ, ਜ਼ੁਲਮ ਕੀਤਾ ਸੀ, ਪਰ ਇਹਨਾਂ ਨੇ ਆਪਣੇ ਮੁਖੀ ਨੂੰ ਬੋਲਣ ਤੋਂ ਰੋਕਤਾ। ਮੈਂ ਤਾਂ ਬਾਬਾ ਹਰਨਾਮ ਸਿੰਘ ਨੂੰ ਬੇਨਤੀ ਕਰਦਾ ਵੀ ਜਾਂ ਤਾਂ ਇਹ ਬਹਿ ਕੇ ਉਦੋਂ ਪਹਿਲਾਂ ਪਹਿਲਾਂ ਇਹ ਮਸਲੇ ਦਾ ਹੱਲ ਕੱਢਿਆ ਜਾਵੇ, ਤੇ ਨਹੀਂ ਇਹ ਸਥਿਤੀ ਬਹੁਤ ਮੰਦਭਾਗੀ ਹੋਊ। ਜਿਸ ਜਗ੍ਹਾ ਤੇ ਹੋਇਆ ਨਰਸੰਹਾਰ, ਜਿਸ ਘੱਲੂਘਾਰਾ, ਜਿੱਥੇ ਖੂਨ ਵਹਿਆ, ਤਾਂ ਉੱਥੇ ਇਹ ਦਿਹਾੜਾ ਮਨਾਉਣਾ ਚਾਹੀਦਾ ਹੈ। ਦਮਦਮੀ ਟਕਸਾਲ ਦੇ ਮੁਖੀਆਂ ਵੱਲੋਂ ਵੀ, ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਵੀ, ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਵੱਲੋਂ ਵੀ, ਸਮੁੱਚੀਆਂ ਪਾਰਟੀਆਂ ਅਕਾਲੀ ਦਲਾਂ ਦੇ ਪ੍ਰਧਾਨਾਂ ਵੱਲੋਂ ਵੀ ਮੰਜੀ ਸਾਹਿਬ ਦੀਵਾਨ ਹਾਲ 'ਚ ਇਕੱਠੇ ਹੋ ਕੇ ਇਹ ਦਿਨ ਮਨਾਉਣਾ ਚਾਹੀਦਾ। ਜੇ ਕਿਤੇ ਤੁਸੀਂ ਇਹ ਗਲਤੀਆਂ ਕੀਤੀਆਂ ਪਿਛਲੇ ਸਮੇਂ 'ਚ, ਤਾਂ ਕੌਮ ਅੱਜ ਤੱਕ ਯਾਦ ਰੱਖਦੀ ਹੈ ਤੇ ਰੱਖੂਗੀ। ਨਰਿੰਦਰ ਮੋਦੀ, ਮੈਂ ਪਾਰਲੀਮੈਂਟ 'ਚ ਕਹਿੰਦਾ ਵੇਖਿਆ ਕਿ इन्होंने, ਕਾਂਗਰਸ वालों ने ਗੋਲਡਨ ਟੈਂਪਲ 'ਤੇ ਟੈਂਕ ਤੋਪ ਚਾੜ੍ਹੀ। ਜੇ ਪ੍ਰਧਾਨ ਮੰਤਰੀ ਸਾਹਿਬ ਇੰਨੇ ਹੀ ਮੰਨਦੇ ਐ ਤਾਂ ਪਾਰਲੀਮੈਂਟ ਦੇ ਵਿੱਚ ਸੋਗ ਮਤਾ ਲਿਆਉਣ ਵੀ ਇਹ ਗਲਤ ਹੋਇਆ, ਅਫਸੋਸ ਕਰੇ ਪੂਰੀ ਪਾਰਲੀਮੈਂਟ। ਸਾਡੇ ਨੌਜਵਾਨ ਪੀੜ੍ਹੀ ਦੇ ਸਿਰਾਂ ਤੇ ਦਸਤਾਰਾਂ ਚੰਗੀਆਂ ਨਹੀਂ ਲੱਗ ਰਹੀਆਂ, ਸਾਡੇ ਬੱਚਿਆਂ ਦੇ ਸਿਰਾਂ ਤੇ ਜੂੜੇ ਚੰਗੇ ਨਹੀਂ ਲੱਗ ਰਹੇ, ਸਾਡੇ ਗੁਰਸਿੱਖ ਚੰਗੇ ਨਹੀਂ ਲੱਗ ਰਹੇ। ਤੁਸੀਂ ਮਾਨਸਾ 'ਚ ਜਾ ਕੇ ਕਿਸੇ ਘਰੇ ਵੀ ਆਪ ਜਾ ਕੇ ਪੁੱਛ ਸਕਦੇ ਹੋ ਕਿ ਸ਼੍ਰੋਮਣੀ ਕਮੇਟੀ ਹਰ ਇੱਕ ਘਰੇ ਗਈ ਹੈ, ਹਰ ਇੱਕ। ਤੇ ਤੁਸੀਂ ਵੇਖੋ ਕੈਂਪ ਚੱਲ ਰਹੇ ਨੇ, 62 ਕੈਂਪ ਚੱਲ ਰਹੇ ਹੈ। ਸਾਡੀ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਸਾਡੀ ਪੀੜ੍ਹੀ ਧਰਮ ਪਰਿਵਰਤਨ ਕਰ ਰਹੀ ਹੈ, ਸਾਡੀ ਪੀੜ੍ਹੀ ਪਤਿਤਪੁਣੇ ਵੱਲ ਜਾ ਰਹੀ ਹੈ। ਇਹ ਇੱਕ ਤਰ੍ਹਾਂ ਦੀ ਵਾਰ ਹੈ। ਝੋਲੀ ਅੱਡ ਕੇ ਬੇਨਤੀ ਕਰਦਾ ਬਾਬਾ ਹਰਨਾਮ ਸਿੰਘ ਜੀ ਨੂੰ ਕਿ ਆਹ ਆਪਾਂ ਮਸਲਾ ਕੋਈ ਹੱਲ ਕਰੀਏ।
ਜੂਨ ਦਾ ਇਹ ਵੀਕ ਜਿਹੜਾ ਆ ਪੂਰੇ ਵਿਸ਼ਵ ਭਰ ਦੇ ਵਿੱਚ ਬੜੇ ਅਫਸੋਸ ਵਜੋਂ ਦੇਖਿਆ ਜਾਂਦਾ ਹੈ। 6 ਜੂਨ ਦਾ ਅਹਿਮ ਦਿਨ ਰਹਿੰਦਾ ਹੈ ਜਦ ਅਕਾਲ ਤਖ਼ਤ ਸਾਹਿਬ ਤੇ ਇੱਕ ਵੱਡਾ ਸਮਾਗਮ ਹੁੰਦਾ ਹੈ, ਉੱਥੋਂ ਜਥੇਦਾਰ ਸਾਹਿਬ ਵੱਲੋਂ ਕੌਮ ਨੂੰ ਸੰਦੇਸ਼ ਵੀ ਦਿੱਤਾ ਜਾਂਦਾ। ਪਰ ਇਸ ਵਾਰ ਜਿਸ ਤਰੀਕੇ ਨਾਲ ਹਰਨਾਮ ਸਿੰਘ ਧੁੰਮਾ ਹੋਣਾਂ ਨੇ ਜਥੇਦਾਰ ਸਾਹਿਬ ਦੇ ਉੱਤੇ ਕਮੈਂਟ ਪਾਸ ਕੀਤੇ ਆ, ਸੰਦੇਸ਼ ਨਾ ਦੇਣ ਦੀ ਗੱਲ ਕਹੀ ਹੈ, ਰੋਕਣ ਦੀ ਗੱਲ ਕਹੀ ਹੈ, ਉਸ ਤੋਂ ਬਾਅਦ SGPC ਦਾ ਵਫਦ ਹੈ ਜਿਹੜਾ ਉਹਨਾਂ ਨੂੰ ਮਿਲਣ ਵੀ ਜਾਂਦਾ, ਸਮਝਾਉਣ ਵੀ ਜਾਂਦਾ। ਲੰਬੀ ਜਿਹੜੀ ਹੈ ਗੱਲਬਾਤ ਤੋਂ ਬਾਅਦ ਵੀ ਕੋਈ ਹੱਲ ਨਾ ਨਿਕਲਦਾ ਨਜ਼ਰ ਆ ਰਿਹਾ। ਇਸ ਤੋਂ ਇਲਾਵਾ ਮਾਹੌਲ ਨਾ ਖਰਾਬ ਹੋਵੇ ਇਸ ਲਈ ਤਮਾਮ ਜਥੇਬੰਦੀਆਂ ਇਹੀ ਕੋਸ਼ਿਸ਼ ਕਰ ਰਹੀਆਂ ਕਿ ਸਿੱਖਾਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਆਖਿਰਕਾਰ ਜਿਹੜਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਸੰਦੇਸ਼ ਆ ਉਹ ਕੌਮ ਨੇ ਸਰਵਣ ਜ਼ਰੂਰ ਕਰਨਾ। ਸਾਡੇ ਨਾਲ SGPC member Jhabbar ਸਾਹਿਬ ਮੌਜੂਦ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਝੱਬਰ ਸਾਹਿਬ, ਲੰਬੇ ਸਮੇਂ ਤੋਂ ਤੁਸੀਂ ਇਹ ਸਾਰੀਆਂ ਚੀਜ਼ਾਂ ਦੇਖਦੇ ਆ ਰਹੇ ਹੋ, ਜਥੇਦਾਰ ਸਾਹਿਬ ਦਾ ਹਰ ਸਾਲ ਜਿਹੜਾ ਸੰਦੇਸ਼ ਵੀ ਉੱਥੋਂ ਹੁੰਦਾ ਆ, ਕੌਮ ਦੇ ਨਾਮ ਹੁੰਦਾ, ਪਰ ਇਸ ਵਾਰ ਜਿਸ ਤਰੀਕੇ ਨਾਲ ਹਰਨਾਮ ਸਿੰਘ ਧੁੰਮਾ ਹੋਣਾਂ ਨੇ ਰੋਕਿਆ ਆ, ਕਿਸ ਤਰੀਕੇ ਨਾਲ ਓਵਰਆਲ ਸਥਿਤੀ ਨੂੰ ਦੇਖ ਰਹੇ ਹੋ? ਕੀ ਕੋਈ ਪਿੱਛੇ ਏਜੰਸੀਆਂ ਕੰਮ ਕਰ ਰਹੀਆਂ, ਸ਼ਾਇਦ ਕੰਮ ਕਰ ਰਹੀ ਹੈ, ਜਾਂ ਜਾਣਬੁੱਝ ਕੇ ਮਾਹੌਲ ਖਰਾਬ ਕੀਤਾ ਜਾ ਰਿਹਾ?
ਮੈਂ ਸਮਝਦਾ ਜੋ ਇਹ ਜੂਨ ਮਹੀਨਾ 84 ਦੇ ਵਿੱਚ ਭਾਰਤ ਸਰਕਾਰ, ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਪੂਰੀ ਸਿੱਖ ਕੌਮ ਨੂੰ ਇੱਕ ਇਹੋ ਜਿਹਾ ਦੁੱਖ ਚੀਸ ਦਿੱਤੀ, ਕਹਿਣ ਦਾ ਭਾਵ ਇੱਕ ਤਰ੍ਹਾਂ ਦਾ ਇਹ ਤਹੱਈਆ ਕਰਕੇ ਵੀ ਸਿੱਖ ਕੌਮ ਨੂੰ ਹੁਣ ਮੈਂ ਖਤਮ ਹੀ ਕਰ ਦੇਣਾਗਾ। ਜਿਵੇਂ ਦੂਸਰੇ ਦੇਸ਼ ਨਾਲ ਲੜਾਈ ਲੜਨੀ ਹੁੰਦੀ ਹੈ, ਟੈਂਕ ਤੋਪ ਚਾੜ੍ਹ ਕੇ ਸਾਡੇ ਇਕੱਲੇ ਦਰਬਾਰ ਸਾਹਿਬ ਹੀ ਨਹੀਂ, ਹੋਰ ਅਨੇਕਾਂ ਗੁਰੂ ਘਰਾਂ ਤੇ ਹਮਲਾ ਕੀਤਾ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾ ਰਹੇ ਸੀ। ਤੇ ਬੜਾ ਸਿੱਖ ਕੌਮ ਦੇ ਵਿੱਚ ਬਹੁਤ ਜ਼ਿਆਦੇ, ਮੈਂ ਸਮਝਦਾ, ਧਰਮੀ ਫੌਜੀ ਜਿੰਨੇ ਸਾਡੇ ਫੌਜ ਦੇ ਵਿੱਚ ਸਿੰਘ ਮਤਲਬ ਜੌਬ ਕਰਦੇ ਸੀ, ਸਾਰਿਆਂ ਨੇ ਹਰ ਇੱਕ ਨੇ ਰੋਸ ਕੀਤਾ, ਜਿੱਥੇ ਵੀ ਸਿੱਖ ਸੀ ਚਿੰਤਤ ਸੀਗਾ। ਤੇ ਮੈਂ ਸਮਝਦਾ ਬੜਾ ਉਸ ਹਜ਼ਾਰਾਂ ਜਾਨਾਂ ਚਲੀਆਂ ਗਈਆਂ। ਸਾਡੇ 20ਵੀਂ ਸਦੀ ਦੇ ਮਹਾਨ ਸਿੱਖ ਬਾਬਾ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਭਾਈ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ ਤੇ ਹੋਰ ਜਨਰਲ ਸਵੇਗ ਸਿੰਘ ਜੀ ਤੇ ਹੋਰ ਇੱਕ ਦੁੱਧ ਚੁੰਘਦੇ ਬੱਚੇ ਵੀ ਸ਼ਹੀਦੀਆਂ ਹੋਈਆਂ। ਤੇ ਮੈਂ ਸਮਝਦਾ ਇਹ ਦੁਨੀਆ ਦੇ ਇਤਿਹਾਸ 'ਚ, ਹਿਸਟਰੀ 'ਚ, ਦੁਨੀਆ ਦੀ 'ਚ ਪਹਿਲੀ ਵਾਰ ਹੈ ਕਿ ਜਿਸ ਕੌਮ ਦੀ ਸਿਧਾਂਤ ਫਲਸਫਾ ਸਰਬੱਤ ਦੇ ਭਲੇ ਦਾ ਹੋਵੇ, ਪਰਉਪਕਾਰ ਦਾ ਹੋਵੇ, ਉਸ ਕੌਮ ਨੇ ਇਹ ਦੇਸ਼ ਵੀ ਆਜ਼ਾਦ ਕਰਾਇਆ ਹੋਵੇ, ਵੱਡੀਆਂ ਕੁਰਬਾਨੀਆਂ ਹੋਣ ਇਹ ਦੇਸ਼ ਵਾਸਤੇ।
ਪਰ ਇਹ ਕੁਰਬਾਨੀਆਂ ਦੇ ਵਿਚਕਾਰ ਇਹ ਆਪਣੇ ਹੀ ਲੋਕ ਨੇ ਜਿਹੜੇ ਹੁਣ ਖਿਲਾਫ ਹੁੰਦੇ ਨਜ਼ਰ ਆ ਰਹੇ ਨੇ।
ਮੈਂ ਉੱਥੇ ਹੀ ਗੱਲ ਲਿਆਉਣਾ ਚਾਹੁੰਦਾ ਸੀ। ਤੇ ਉਸ ਤੋਂ ਬਾਅਦ ਜੇ ਹੋਇਆ ਤਾਂ ਰਿਐਕਸ਼ਨ ਵੀ ਹੋਇਆ ਸਿੱਖ ਨੌਜਵਾਨਾਂ ਵੱਲੋਂ, ਕਿਸ ਤਰ੍ਹਾਂ ਸਿੱਖ ਕੌਮ ਦੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਭਾਲ ਭਾਲ ਕੇ, ਦਸਤਾਰਾਂ ਵਾਲੇ, ਜੂੜਿਆਂ ਵਾਲੇ, ਪੱਗਾਂ ਵਾਲੇ। ਤੇ ਫਿਰ ਸਮਾਂ ਹੌਲੀ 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 ਆਇਆ ਤਾਂ ਸਿੱਖ ਕੌਮ ਨੇ ਇਹ ਦਿਹਾੜੇ ਮਨਾਉਣੇ ਸ਼ੁਰੂ ਕੀਤੇ। ਜੇ ਦਿਹਾੜੇ ਮਨਾਉਂਦੇ ਸੀ ਤਾਂ ਸਰਕਾਰਾਂ ਫੜ ਕੇ ਸਾਡੇ ਤੇ ਆਹ ਬੀਤੀ ਹੈ, ਕੈਪਟਨ ਅਮਰਿੰਦਰ ਦੀ ਸਰਕਾਰ ਨੇ ਫੜ ਕੇ ਸਾਡੇ ਤੇ ਦੇਸ਼ ਧਰੋਹੀ ਦੇ ਪਰਚੇ ਕਰਤੇ। ਚਲੋ ਸਮਾਂ ਆਇਆ, ਬਹੁਤ ਵਧੀਆ, ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸ਼ਾਂਤੀਪੂਰਵਕ ਸਾਰੀਆਂ ਪਾਰਟੀਆਂ, ਜਥੇਬੰਦੀਆਂ ਵਖਰੇਵੇਂ ਭੁਲਾ ਕੇ ਨਿੱਕੇ ਮੋਟੇ ਜੋ ਹੈਗੇ ਆ, ਇਸ ਦਿਨ ਚੜ੍ਹਦੀ ਕਲਾ ਨਾਲ ਵੀ ਕਹਿ ਲਈਏ, ਦੁੱਖ ਨਾਲ ਵੀ ਕਹਿ ਦਈਏ, ਵੀਰ ਰਸ ਨਾਲ ਵੀ ਕਹਿ ਲਈਏ, ਇਹ ਦਿਨ ਮਨਾਉਂਦੇ ਐ ਤੇ ਵੇਖਦੇ ਐ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬ ਦਾ ਕੀ ਸੰਦੇਸ਼ ਹੈ, ਕੌਮ ਨੂੰ ਕੀ ਉਪਦੇਸ਼ ਹੈ। ਤੇ ਪਰ ਜਿਸ ਤਰ੍ਹਾਂ ਤੁਸੀਂ ਜਿਵੇਂ ਗੱਲ ਕੀਤੀ ਹੈ, ਬਾਬਾ ਹਰਨਾਮ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਨੇ, ਦਮਦਮੀ ਟਕਸਾਲ ਦੇ ਮੁਖੀ ਨੇ, ਬਹੁਤ ਸੇਵਾਵਾਂ ਨੇ। ਜਦੋਂ ਆਪਾਂ, ਮੇਰਾ ਕਹਿਣ ਦਾ ਇੱਕ ਇਨਸਾਨ ਨਹੀਂ, ਮਤਲਬ ਇੱਕ ਸੰਪਰਦਾ, ਇੱਕ ਪਦਵੀ ਦਾ ਸਨਮਾਨ ਪੂਰੀ ਕੌਮ ਪੰਥ ਕਰਦਾ। ਪਰ ਜਦੋਂ ਇਹਨਾਂ ਦਾ ਬਿਆਨ ਇਹ ਆਇਆ ਤਾਂ ਸਾਰੀ ਕੌਮ ਨੂੰ ਝਟਕਾ ਲੱਗਿਆ, ਦੁੱਖ ਲੱਗਿਆ ਵੀ ਇਹ ਵੀ 365 ਦਿਨ ਹੁੰਦੇ ਐ, ਜੇ ਆਪਸ ਚ ਵਖਰੇਵੇਂ ਆ, 364 ਦਿਨ ਹੈਗੇ, ਇੱਕ ਤਾਂ ਛੱਡ ਦਈਏ ਆਪਾਂ, ਵੀ ਉਸ ਦਿਨ ਹੀ ਕਿਉਂ?
ਤੇ ਬੜਾ ਚਲੋ ਉਸ ਤੋਂ ਬਾਅਦ ਤੁਸੀਂ ਵੇਖਿਆ ਹੀ ਹੈ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਸਮੁੱਚੇ ਮੈਂਬਰਾਂ ਨੂੰ ਲੈ ਕੇ ਮਹਾਂਪੁਰਸ਼ਾਂ ਕੋਲੇ, ਬਾਬਾ ਜੀ ਕੋਲੇ ਜਾ ਕੇ ਆਏ ਹੈ। ਹਜੇ ਵੀ ਇਸ ਦਾ ਉਮੀਦ ਕਰਦੇ ਹਾਂ ਕਿ ਮਹਾਂਪੁਰਸ਼ ਵੱਡੇ ਨੇ, ਸਤਿਕਾਰਯੋਗ ਹੈ, ਦਿਆਲੂ ਹੁੰਦੇ ਨੇਗੇ, ਮੈਂ ਸਮਝਦਾ ਗਿਲੇ ਸਿਕਵੇ ਭੁਲਾ ਦਿੰਦੇ, ਉਹਨਾਂ ਨੂੰ ਭੁਲਾਉਣੇ ਚਾਹੀਦੇ ਆ। ਪਰ ਜਿਹੜੀ ਗੱਲ ਕੇਰਾਂ ਨਿਕਲ ਜੇ ਉਹ ਵਾਪਸ ਕਰਨੀ ਔਖੀ ਹੈ। ਤਾਂਹੀਓ ਕਹਿੰਦੇ ਆ ਪਹਿਲਾਂ ਤੋਲੋ ਫਿਰ ਬੋਲੋ। ਜਦੋਂ ਮੈਂ ਹੁਣ ਪਿੰਡਾਂ 'ਚ ਵਿਚਰ ਰਿਹਾ, ਸਾਡੇ ਮਾਲਵੇ ਦੇ ਵਿੱਚ ਖਾਸ ਕਰ, ਮੈਨੂੰ ਨਹੀਂ ਪਤਾ ਮਾਝੇ ਬਾਰੇ, ਦੁਆਬੇ ਬਾਰੇ, ਮਾਲਵੇ ਦੇ ਪਿੰਡਾਂ ਦੇ ਵਿੱਚ ਮੈਂ ਜਾ ਰਿਹਾ ਗਾ, ਗੁਰਮਤਿ ਕੈਂਪ ਸ਼੍ਰੋਮਣੀ ਕਮੇਟੀ ਵੱਲੋਂ ਲੱਗ ਰਹੇ ਆ, ਹਰ ਇੱਕ ਦੇਹਲੀ ਤੇ ਜਾ ਰਿਹਾ, ਹਰ ਇੱਕ ਘਰੇ ਜਾ ਰਿਹਾ, ਹਰ ਇੱਕ ਸਿੱਖ ਦੇ ਮਨ 'ਚ ਇਹੀ ਸਵਾਲ ਹੈ ਕਿ ਆਹ ਬਾਬਾ ਜੀ ਨੇ ਕੀ ਕੀਤਾ, ਆਹ ਮਹਾਂਪੁਰਸ਼ਾਂ ਨੇ ਕੀ ਕੀਤਾ, ਬਾਬਾ ਹਰਨਾਮ ਸਿੰਘ ਜੀ ਨੇ ਇਹ ਕੀ ਕੀਤਾ, ਇਹ ਕਿਉਂ ਕੀਤਾ? ਤੇ ਮੈਂ ਸਮਝਦਾ ਇੰਨਾ ਰਿਐਕਸ਼ਨ ਤੇ ਉਸ ਤੋਂ ਬਾਅਦ ਇੰਨਾ ਇਹ ਲੱਗਦਾ ਕਿ ਚਲੋ ਸਿੰਘ ਸਾਹਿਬ ਉਪਦੇਸ਼ ਦੇਣੇ ਚਾਹੀਦੇ ਆ, ਜੇ ਨਹੀਂ ਦੇਣਗੇ ਤਾਂ ਕੌਮ ਨੂੰ ਮੈਂ ਕਹਿਣਾ ਬਹੁਤ ਮਤਲਬ ਨਮੋਸ਼ੀ ਵਾਲਾ ਦਿਨ ਹੋਊਗਾ ਜੇ ਸਿੰਘ ਸਾਹਿਬ ਸੰਦੇਸ਼ ਨਹੀਂ ਦੇਣਗੇ, ਹਾਲਾਤ ਬਣ ਗਏ। ਕੋਈ ਜ਼ਰੂਰੀ ਵੀ ਨਹੀਂ ਸਿੰਘ ਸਾਹਿਬ ਤਾਂ ਕਹਿੰਦੇ ਨਹੀਂ ਦੇਣਗੇ, ਪਰ ਇਹ ਇੰਡੀਅਨ ਸਟੇਟ, ਭਾਰਤ ਹਕੂਮਤ, ਜਿਨ੍ਹਾਂ ਲੋਕਾਂ ਨੇ ਇੱਥੇ ਟੈਂਕ ਤੋਪ ਚਾੜ੍ਹੇ ਸੀ, ਚਾਹੇ ਉਹ ਕਾਂਗਰਸ ਹੈ, ਚਾਹੇ ਦਿੱਲੀ ਸਰਕਾਰ ਹੈ, ਕੋਈ ਹੈ, ਉਹ ਕੀ ਮਹਿਸੂਸ ਕਰਨਗੇ ਕਿ ਅਸੀਂ ਨਾਲੇ ਇਹਨਾਂ ਤੇ ਅਤਿਆਚਾਰ ਕੀਤਾ ਸੀ, ਜ਼ੁਲਮ ਕੀਤਾ ਸੀ, ਪਰ ਇਹਨਾਂ ਨੇ ਆਪਣੇ ਮੁਖੀ ਨੂੰ ਬੋਲਣ ਤੋਂ ਰੋਕਤਾ, ਸੰਦੇਸ਼ ਲੈਣ ਤੋਂ, ਮਤਲਬ ਕੀ ਸੁਨੇਹਾ ਜਾਊਗਾ?
ਪਰ ਹੁਣ ਕਿਉਂ ਤੁਹਾਨੂੰ ਲੱਗਦਾ ਕਿ ਕਿਉਂ ਜਿਹੜੇ ਨੇ ਹਰਨਾਮ ਸਿੰਘ ਧੁੰਮਾ ਨਹੀਂ ਜਿਹੜੇ ਇਸ ਗੱਲ ਨੂੰ ਮੰਨਦੇ ਪਏ ਜਾਂ ਇਸ ਗੱਲ ਤੇ ਅੜੇ ਹੋਏ ਨੇ, ਕਾਰਨ ਕੀ ਲੱਗਦਾ? ਕਿਉਂਕਿ ਜਦ ਐਡਾ ਵੱਡਾ ਵਫਦ ਜਾਂਦਾ ਹੈ, ਜਦ ਤਾਂ ਸੁਣ ਲੈਣੀ ਚਾਹੀਦੀ ਸੀ।
ਨਹੀਂ, ਇਹ ਇਹੀ ਹੈ, ਮਤਲਬ ਮੈਂ ਸਮਝਦਾ ਇਹ ਸਾਡਾ ਨਿਮਰਤਾ ਸਿਖਾਉਂਦਾ ਸਾਡਾ ਧਰਮ, ਤੇ ਧਾਮੀ ਸਾਹਿਬ ਬਹੁਤ ਨਿਮਰਤਾ ਦੇ ਪੁੰਜ ਨੇ ਬਹੁਤ। ਮੈਂ ਸਮਝਦਾ ਪਰਸੋਂ 6 ਤਰੀਕ ਦੀ ਅਰਦਾਸ ਬੇਨਤੀ ਤੱਕ ਧਾਮੀ ਸਾਹਿਬ ਇਹ ਕੋਸ਼ਿਸ਼ਾਂ ਕਰਨਗੇ ਨਿਮਰਤਾ ਨਾਲ, ਉਹ ਹੱਲ ਵੀ ਨਿਕਲੂਗਾ। ਪਰ ਹੁਣ ਇੱਕ ਦੁਬਿਧਾ ਹੋਰ ਵੀ ਖੜੀ ਹੋ ਗਈ ਨਾ ਜੀ ਇਹ ਸਭ ਇਹ ਬਿਆਨਾਂ ਦੇ ਵਿੱਚ। ਸਿੰਘ ਸਾਹਿਬ ਨੇ ਤਾਂ ਉਪਦੇਸ਼ ਦੇਣਾ ਹੀ ਹੈ, ਪਰ ਜਿਹੜਾ ਕੌਮ ਦੇ ਵਿੱਚ, ਸੰਗਤ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈਗਾ ਤੇ ਕਿ ਬਾਬਾ ਹਰਨਾਮ ਸਿੰਘ ਦਾ ਕਿਤੇ ਜੇ ਉਸ ਦਿਨ ਸੰਗਤਾਂ ਮਾਲਵੇ ਦੇ ਵਿੱਚੋਂ ਜਿਵੇਂ ਸੁਣਦੇ ਆ, ਸਾਰੀਆਂ ਜਥੇਬੰਦੀਆਂ ਨੇ, ਸਾਰੀਆਂ ਸਤਿਕਾਰ ਕਮੇਟੀਆਂ ਨੇ, ਉਹਨਾਂ ਦੇ ਮਨਾਂ 'ਚ ਗੁੱਸਾ, ਉਹ ਕਿਤੇ ਬਾਬਾ ਹਰਨਾਮ ਸਿੰਘ ਜੀ ਦਾ ਵਿਰੋਧ ਨਾ ਕਰਨ ਉੱਥੇ। ਕਿਤੇ ਜੇ ਉਹਨਾਂ ਦਾ ਵਿਰੋਧ ਹੁੰਦਾ ਬਾਬਾ ਹਰਨਾਮ ਸਿੰਘ ਜੀਆਂ ਦਾ ਤਾਂ ਵੀ ਮਾੜਾ, ਤਾਂ ਵੀ ਬਹੁਤ ਮੰਦਭਾਗਾ, ਉਹ ਵੀ ਨਹੀਂ ਹੋਣਾ ਚਾਹੀਦਾ, ਉਹ ਵੀ ਟਕਸਾਲ ਦੇ ਮੁਖੀ ਨੇ। ਪਰ ਜੋ ਸਾਨੂੰ ਪਤਾ ਲੱਗ ਰਿਹਾ, ਫੋਨ ਆ ਰਹੇ ਆ ਸੰਗਤਾਂ, ਅਸੀਂ ਤਾਂ ਸ਼ਾਂਤੀ ਦੀ ਬੇਨਤੀ ਕਰ ਰਹੇ ਹਾਂ, ਕਰਦੇ ਰਹਾਂਗੇ, ਕਿਉਂਕਿ ਇਹ ਸ਼ਾਂਤੀ ਨਹੀਂ।
ਕੀ ਉਹਨਾਂ ਨੂੰ ਆਉਣਾ ਚਾਹੀਦਾ ਉੱਥੇ ਅਕਾਲ ਤਖ਼ਤ ਸਾਹਿਬ?
ਮੈਂ ਤਾਂ ਬਾਬਾ ਹਰਨਾਮ ਸਿੰਘ ਨੂੰ ਬੇਨਤੀ ਕਰਦਾ ਵੀ ਜਾਂ ਤਾਂ ਇਹ ਬਹਿ ਕੇ ਉਦੋਂ ਪਹਿਲਾਂ ਪਹਿਲਾਂ ਇਹ ਮਸਲੇ ਦਾ ਹੱਲ ਕੱਢਿਆ ਜਾਵੇ, ਤੇ ਨਹੀਂ ਇਹ ਸਥਿਤੀ ਬਹੁਤ ਮੰਦਭਾਗੀ ਹੋਊ ਮੈਨੂੰ ਇਹ ਲੱਗਦਾ। ਤੇ ਬਾਬਾ ਹਰਨਾਮ ਸਿੰਘ ਜੀਆਂ ਦਾ ਵੀ ਵੱਡੀ ਪੱਧਰ ਤੇ ਜੇ ਉੱਥੇ ਵਿਰੋਧ ਹੋਇਆ ਤਾਂ ਵੀ ਮਾੜਾ, ਤਾਂ ਵੀ ਇੰਡੀਅਨ ਸਟੇਟ ਖੁਸ਼ ਹੋਊਗੀ, ਭਾਰਤ ਸਰਕਾਰ ਖੁਸ਼ ਹੋਊਗੀ, ਜਾਂ ਉਹ ਕਾਂਗਰਸੀ ਉਹ ਹੁਕਮਰਾਨ ਖੁਸ਼ ਹੋਣਗੇ ਕਿ ਅਸੀਂ ਨਾਲ ਇਹਨਾਂ ਤੇ ਜ਼ੁਲਮ ਕੀਤਾ ਸੀ। ਸੋ ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ, ਜੇ ਨਹੀਂ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਨਹੀਂ, ਤੁਹਾਨੂੰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀਆਂ ਨੂੰ ਤੁਸੀਂ ਨਹੀਂ ਸਵੀਕਾਰ ਕਰਦੇ, ਮੰਨਦੇ, ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਗਲੀ ਗਲੀ ਜਾ ਰਹੇ ਆ, ਮਹੱਲਿਆਂ 'ਚ ਜਾ ਰਹੇ ਆ, ਸਿੱਖੀ ਦਾ ਪ੍ਰਚਾਰ ਕਰ ਰਹੇ ਆ। ਉਹ ਮਹਿਤਾ ਚੌਂਕ ਵੀ ਜਾਣਗੇ, ਮੈਨੂੰ ਵਿਸ਼ਵਾਸ ਹੈ। ਉਹ ਬਾਬਾ ਹਰਨਾਮ ਸਿੰਘ ਜੀਆਂ ਕੋਲੇ ਵੀ ਜਾਣਗੇ, ਉਹ ਹਰ ਇੱਕ ਜਗ੍ਹਾ ਤੇ ਜਾ ਰਹੇ ਆ। ਪਰ ਮੈਂ ਸਿੰਘ ਬਾਬਾ ਹਰਨਾਮ ਸਿੰਘ ਨੂੰ ਬੇਨਤੀ ਕਰਦਾ ਕਿ ਪਹਿਲਾਂ ਵੀ ਕਈ ਵਾਰ ਤੁਸੀਂ ਨਹੀਂ ਆਏ ਇਹ ਸਮਾਗਮਾਂ ਤੇ ਕਿਸੇ ਰੁਝੇਵਿਆਂ ਕਾਰਨ, ਜਾਂ ਸ਼ੁਰੂਆਤ ਤੋਂ ਜਦੋਂ ਤੁਸੀਂ ਸੇਵਾ ਸੰਭਾਲੀ ਹੈ, ਮੈਨੂੰ ਪਤਾ ਅਸੀਂ ਤੁਹਾਡੇ ਨਾਲ ਹੀ ਰਹੇ ਹਾਂ 6 ਤੋਂ ਲੈ ਕੇ, ਅਸੀਂ ਉੱਥੇ ਮਹਿਤਾ ਚੌਕ ਵੀ ਸਾਰੇ ਜਾਂਦੇ ਰਹੇ ਹਾਂ ਬਹੁਤ ਸਮਿਆਂ 'ਚ। ਉਦੋਂ ਵੀ ਤੁਸੀਂ ਜੇ ਉਸ ਦਿਨ ਤੁਹਾਨੂੰ ਨਹੀਂ ਚੰਗਾ ਲੱਗਦਾ, ਤੁਸੀਂ ਮਹਿਤਾ ਚੌਕ ਮਨਾ ਰਹੇ ਹੋ ਤੇ ਉੱਥੇ ਮਨਾ ਲਿਓ, ਨਾ ਆਇਓ ਅਰਦਾਸ ਜਥਾ ਆਜੂ, ਸੰਗਤ ਆਜੂਗੀ। ਕਿਉਂਕਿ ਜੇ ਇਹ ਟਕਰਾਅ ਵਾਲੀ ਗੱਲ ਹੈ, ਸਿੰਘ ਸਾਹਿਬ ਦਾ ਉਪਦੇਸ਼ ਦੇਣਾ ਬਹੁਤ ਜ਼ਰੂਰੀ ਹੈ, ਪਰ ਇਹਦਾ ਹੱਲ ਨਿਕਲਣਾ ਚਾਹੀਦਾ ਹੈ। ਪਰ ਸੰਗਤਾਂ ਦੇ ਵਿੱਚ ਮੈਂ ਸਮਝਦਾ, ਜਿਵੇਂ ਮੈਂ ਕਿਹਾ ਕਿ ਆਪਸ ਦੇ ਵਿੱਚ ਇਹ ਜ਼ਰੂਰ ਕਿਤੇ ਨਾ ਕਿਤੇ ਹਰ ਇੱਕ ਸਿੱਖ ਨਾਲ ਇਹ ਚਾਹੁੰਦਾ ਕਿ ਸ਼ਾਂਤੀਪੂਰਵਕ ਹੋਣਾ ਚਾਹੀਦਾ। ਕੌਮ ਤਾਂ ਇਹ ਵੀ ਚਾਹੁੰਦੀ ਹੈ ਕਿ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਅਰਦਾਸ ਬੇਨਤੀ ਹੋ ਕੇ ਸਿੰਘ ਸਾਹਿਬ ਦਾ ਸੰਦੇਸ਼ ਪੜ੍ਹ ਕੇ ਉਸ ਤੋਂ ਬਾਅਦ ਪੂਰੀ ਕੌਮ ਇਕੱਠੀ ਹੋ ਕੇ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਇਹ ਸਮਾਗਮ ਕੀਤੇ ਜਾਇਆ ਕਰਨ। ਪਿਛਲੇ ਸਮਿਆਂ ਤੋਂ ਕੌਮ ਦੀ ਇਹ ਮੰਗ ਹੈ ਵੀ ਆ ਮਹਿਤਾ ਚੌਂਕ ਜਾਂ ਆਪਾਂ ਹੋਰ ਵੀ ਕਿਤੇ ਕਰਦੇ ਆ, ਇਹ ਇੱਕ ਦਿਨ ਪਹਿਲਾਂ ਮਗਰੋਂ ਵੀ ਆਪਾਂ ਕਰ ਲਿਆ ਕਰੀਏ। ਤੇ ਇੱਕ ਮੇਨ ਸਮਾਗਮ ਤਾਂ ਜੋ ਇਹ ਜੂਨ 84 ਦੇ ਸ਼ਹੀਦਾਂ ਦੀ ਯਾਦਗਾਰ ਹੈ, ਜਿਸ ਜਗ੍ਹਾ ਤੇ ਹੋਇਆ ਨਰਸੰਹਾਰ, ਜਿਸ ਘੱਲੂਘਾਰਾ, ਜਿੱਥੇ ਖੂਨ ਵਹਿਆ, ਉੱਥੇ ਇਹ ਦਿਹਾੜਾ ਮਨਾਉਣਾ ਚਾਹੀਦਾ ਹੈ। ਦਮਦਮੀ ਟਕਸਾਲ ਦੇ ਮੁਖੀਆਂ ਵੱਲੋਂ ਵੀ, ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਵੀ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਵੱਲੋਂ ਵੀ, ਸਮੁੱਚੀਆਂ ਪਾਰਟੀਆਂ ਅਕਾਲੀ ਦਲਾਂ ਦੇ ਪ੍ਰਧਾਨਾਂ ਵੱਲੋਂ ਵੀ ਮੰਜੀ ਸਾਹਿਬ ਦੀਵਾਨ ਹਾਲ 'ਚ ਇਕੱਠੇ ਹੋ ਕੇ ਇਹ ਦਿਨ ਮਨਾਉਣਾ ਚਾਹੀਦਾ ਹੈ, ਤਾਂ ਕਿ ਉਹ ਤਕਰੀਰਾਂ, ਉਹ ਬਿਆਨਾਂ, ਉਹ ਸ਼ਬਦਾਂ ਦੇ ਵਿੱਚ ਜਿੱਥੇ ਰੋਸ ਹੈ, ਜਿੱਥੇ ਗੁੱਸਾ, ਜਿੱਥੇ ਵੀਰ ਰਸ ਹੈ, ਉੱਥੇ ਨਾਲ ਇਹ ਭਾਰਤ ਸਰਕਾਰ ਨੂੰ ਇਹ ਵੀ ਇੱਕ ਸੰਦੇਸ਼ ਦਿੱਤਾ ਜਾਊ ਵੀ ਜੇ ਕਿਤੇ ਤੁਸੀਂ ਇਹ ਗਲਤੀਆਂ ਕੀਤੀਆਂ ਪਿਛਲੇ ਸਮੇਂ 'ਚ ਤਾਂ ਕੌਮ ਅੱਜ ਤੱਕ ਯਾਦ ਰੱਖਦੀ ਹੈ ਤੇ ਰੱਖੂਗੀ, ਤੇ ਨਾਲੇ ਇਹ ਝੁਕਣਗੀਆਂ। ਮੈਂ ਸਮਝਦਾ ਜੇ ਪੰਥ ਕੌਮ ਇਕੱਠਾ ਹੋਊਗਾ ਤਾਂ ਜਿਹੜੀਆਂ ਸਾਡੀਆਂ ਮੰਗਾਂ ਨੇ ਕਿ ਸਾਡੀ ਸਿੱਖ ਰੈਫਰੈਂਸ ਲਾਇਬ੍ਰੇਰੀ ਵਾਪਸ ਕੀਤੀ ਜਾਵੇ, ਤੇ ਸਾਡੇ ਜੋ ਪਾਰਲੀਮੈਂਟ ਦੇ ਵਿੱਚ ਪ੍ਰਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਮੈਂ ਪਾਰਲੀਮੈਂਟ 'ਚ ਕਹਿੰਦਾ ਵੇਖਿਆ ਕਿ ਇਨਹੋਨੇ ਕਾਂਗਰਸ ਵਾਲੋਂ ਨੇ ਗੋਲਡਨ ਟੈਂਪਲ ਪੇ ਟੈਂਕ ਤੋਪ ਚਾੜੀ। ਜੇ ਪ੍ਰਧਾਨ ਮੰਤਰੀ ਸਾਹਿਬ ਇੰਨੇ ਹੀ ਮੰਨਦੇ ਐ ਤਾਂ ਪਾਰਲੀਮੈਂਟ ਦੇ ਵਿੱਚ ਸੋਗ ਮਤਾ ਲਿਆਉਣ ਵੀ ਇਹ ਗਲਤ ਹੋਇਆ, ਅਫਸੋਸ ਕਰੇ ਪੂਰੀ ਪਾਰਲੀਮੈਂਟ ਵੀ ਇਸ ਦੇਸ਼ ਦੇ ਵਿੱਚ 84 ਦੇ ਵਿੱਚ ਜੋ ਕੁਛ ਹੋਇਆ ਬਹੁਤ ਗਲਤ ਹੋਇਆ, ਅਸੀਂ ਸਾਰੀ ਪਾਰਲੀਮੈਂਟ ਪਛਤਾਤਾਪ ਕਰਦੇ ਹਾਂ, ਪਛਤਾਤਾਪ ਕਰੇ ਸਾਰੀ ਪਾਰਲੀਮੈਂਟ। ਤੇ ਸੋ ਇਸ ਕਰਕੇ ਇਹ ਸਭ ਇੱਕ ਨੇ, ਤੇ ਪਰ ਜੇ ਪੰਥ ਇਕੱਠਾ ਹੋਵੇ, ਕੌਮ ਇਕੱਠੀ ਹੋਵੇ, ਫੇਰ ਹੀ ਗੱਲ ਹੈ। ਨਹੀਂ ਮੈਂ ਸਮਝਦਾ ਕੌਮ ਦਾ ਬਹੁਤ ਨੁਕਸਾਨ ਹੋਣਾ, ਕਿਉਂਕਿ ਹਾਲਾਤ ਬਹੁਤ ਹੋਰ ਪਾਸੇ ਜਾ ਰਹੇ ਹੈ। ਸਾਡੇ ਨੌਜਵਾਨ ਪੀੜ੍ਹੀ ਦੇ ਸਿਰਾਂ ਤੇ ਦਸਤਾਰਾਂ ਚੰਗੀਆਂ ਨਹੀਂ ਲੱਗ ਰਹੀਆਂ, ਸਾਡੇ ਬੱਚਿਆਂ ਦੇ ਸਿਰਾਂ ਤੇ ਜੂੜੇ ਚੰਗੇ ਨਹੀਂ ਲੱਗ ਰਹੇ, ਸਾਡੇ ਗੁਰਸਿੱਖ ਚੰਗੇ ਨਹੀਂ ਲੱਗ ਰਹੇ, ਕਿਉਂਕਿ ਇਹ ਸਰਬੱਤ ਦਾ ਭਲੇ ਦਾ ਕਾਰਜ ਲੈ ਕੇ ਚੱਲਦੇ ਆ, ਬਾਬਰ ਨੂੰ ਜਾਣ।
ਪਰ ਉਹਦਾ ਕਹਿੰਦੇ SGPC ਉਹ ਪ੍ਰਚਾਰ ਨਹੀਂ ਕਰ ਰਹੀ, ਨਜ਼ਰ ਨਹੀਂ ਆ ਰਿਹਾ।
ਮੈਂ ਸਮਝਦਾ ਹਰ ਇੱਕ ਦੇਹਲੀ ਤੇ ਜਾ ਕੇ ਆਏ ਆ, ਹਰ ਇੱਕ ਘਰੇ ਭਾਈ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ, ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਬਾਬਾ ਟੇਕ ਸਿੰਘ ਜੀ ਧਨੌਲਾ ਜਥੇਦਾਰ ਤਖ਼ਤ ਸ੍ਰੀ ਦਮਦਮਾ ਸਾਹਿਬ, ਇਹ ਤੁਹਾਨੂੰ ਬੇਨਤੀ ਕਰਦੇ ਐ ਕਿ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਗੁਰਮਤਿ ਕੈਂਪਾਂ 'ਚ ਭੇਜੋ। ਤੁਸੀਂ ਮਾਨਸਾ 'ਚ ਜਾ ਕੇ ਕਿਸੇ ਘਰੇ ਵੀ ਆਪ ਜਾ ਕੇ ਪੁੱਛ ਸਕਦੇ ਹੋ ਕਿ ਸ਼੍ਰੋਮਣੀ ਕਮੇਟੀ ਹਰ ਇੱਕ ਘਰੇ ਗਈ ਹੈ, ਹਰ ਇੱਕ। ਤੇ ਤੁਸੀਂ ਵੇਖੋ ਕੈਂਪ ਚੱਲ ਰਹੇ ਨੇ, 62 ਕੈਂਪ ਚੱਲ ਰਹੇ ਐ। ਤੁਸੀਂ ਵੇਖੋ 100-100, 200-200 ਬੱਚਾ, 300-300 ਬੱਚਾ ਤੇ ਹੋਰ ਵੀ ਪੂਰੇ ਪੰਜਾਬ ਦੇ ਵਿੱਚ। ਮੈਂ ਸਮਝਦਾ ਬਹੁਤ ਧਾਮੀ ਸਾਹਿਬ ਧਰਮ ਪ੍ਰਚਾਰ ਵਾਸਤੇ ਤਾਂ ਪਹਿਲ ਹੈ ਉਹਨਾਂ ਦੀ ਕਿ ਆਪਾਂ ਮੇਨ ਕੰਮ ਅੰਮ੍ਰਿਤ ਸੰਚਾਰ ਕਰਾਈਏ, ਧਰਮ ਐਂ ਸਿੰਘ ਸਾਹਿਬ ਬਾਬਾ ਟੇਕ ਸਿੰਘ ਧਨੌਲਾ ਵੀ ਤੁਸੀਂ ਵੇਖਦੇ ਆ ਘਰ ਘਰ ਜਾ ਰਹੇ ਨੇ, ਤੇ ਐਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਜੇ ਪਿਛਲੇ ਸਮੇਂ ਦੇ ਵਿੱਚ ਗਿਆਨੀ ਰਣਜੀਤ ਸਿੰਘ ਢੱਡਰੀਆਂ ਦਾ ਮਸਲਾ ਆਇਆ, ਕਹਿਣ ਦਾ ਭਾਵ ਜਦੋਂ ਚੁਣੌਤੀ ਹੋਵੇ, ਜਦੋਂ ਜੰਗ ਲੱਗੀ ਹੋਵੇ ਤਾਂ ਗਿਲੇ ਸਿਕਵੇ ਭੁਲਾ ਕੇ ਇਕੱਠੇ ਹੋਣਾ। ਜੰਗ ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਦੇਸ਼ ਨਾਲ, ਕਿ ਸਾਡੀ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਸਾਡੀ ਪੀੜ੍ਹੀ ਧਰਮ ਪਰਿਵਰਤਨ ਕਰ ਰਹੀ ਹੈ, ਸਾਡੀ ਪੀੜ੍ਹੀ ਪਤਿਤਪੁਣੇ ਵੱਲ ਜਾ ਰਹੀ ਹੈ। ਇਹ ਇੱਕ ਤਰ੍ਹਾਂ ਦੀ ਵਾਰ ਹੈ, ਇੱਕ ਤਰ੍ਹਾਂ ਦੀ ਜੰਗ ਹੈ। ਸੋ ਇਸ ਨੂੰ ਰੋਕਣ ਵਾਸਤੇ ਇਕੱਠੇ ਹੋਣਾ ਪਊ। ਸੋ ਮੈਂ ਫੇਰ ਸਾਡੇ ਸਤਿਕਾਰਯੋਗ ਹੈ ਬਾਬਾ ਹਰਨਾਮ ਸਿੰਘ ਜੀ, ਚਾਹੇ ਪੁਰਾਣੇ ਸਮਿਆਂ 'ਚ ਇਹ ਉਤਰਾਅ ਚੜ੍ਹਾਅ ਆਉਂਦੇ ਆ, ਗਿਲੇ ਸਿਕਵੇ ਹੁੰਦੇ ਰਹਿੰਦੇ ਆ, ਗਿਲਾ ਯਾਰ ਕਰਤਾ, ਮੈਨੂੰ ਇਹ ਵੀ ਵਿਸ਼ਵਾਸ ਹੈ ਕਿ ਬਾਬਾ ਹਰਨਾਮ ਸਿੰਘ ਜੀ ਦੀ ਗੱਲ ਤੇ ਸਮੁੱਚੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀ, ਸਮੁੱਚੀ ਸ਼੍ਰੋਮਣੀ ਕਮੇਟੀ ਪੂਰੀ ਚਿੰਤਤ ਹੈ, ਵਿਚਾਰ ਹੈ ਕਿ ਮਹਾਂਪੁਰਸ਼ਾਂ ਦਾ ਬਾਬਾ ਜੀ ਦੇ ਆਪਾਂ ਗੱਲ ਸੁਣ ਕੇ ਕੋਈ ਹੱਲ ਕੱਢੀਏ। ਹੱਲ ਨਿਕਲੂਗਾ, ਨਿਕਲਣਾ ਵੀ ਹੈ, ਪਰ ਕੇਰਾਂ ਕੱਲ ਦਾ ਦਿਨ ਬਾਕੀ ਹੈ। ਇੱਕ ਮੈਂ ਬੱਚਾ ਝੋਲੀ ਅੱਡ ਕੇ ਬੇਨਤੀ ਕਰਦਾ ਬਾਬਾ ਹਰਨਾਮ ਸਿੰਘ ਜੀ ਨੂੰ ਕਿ ਆਹ ਆਪਾਂ ਮਸਲਾ ਕੋਈ ਹੱਲ ਕਰੀਏ। ਚਾਹੇ ਤੁਸੀਂ ਮਹਿਤਾ ਚੌਕ ਹੀ ਮਨਾ ਰਹੇ ਹੋ, ਮਨਾਓ ਚਲੋ ਇੱਥੇ, ਕਿਉਂਕਿ ਮੈਂ ਦੱਸਿਆ ਜਿਵੇਂ ਸੰਗਤਾਂ ਦੇ ਵਿੱਚ ਰੋਸ ਹੈ ਕਿ ਇਹਨਾਂ ਦਾ ਵਿਰੋਧ ਨਾ ਹੋ ਜੇ, ਉਹ ਵੀ ਮਾੜਾ, ਉਹ ਵੀ ਅਸੀਂ ਕਹਿੰਦੇ ਨਹੀਂ ਹੋਣਾ ਚਾਹੀਦਾ, ਗਲਤ ਹੈ। ਤੇ ਜੇ ਸਿੰਘ ਸਾਹਿਬ ਦਾ ਹੁੰਦਾਗਾ, ਉਹ ਸਿੰਘ ਸਾਹਿਬ ਵਾਸਤੇ ਐਲਾਨ ਹੀ ਕਰਤਾ ਨਾ ਬਾਬਾ ਹਰਨਾਮ ਸਿੰਘ ਜੀਆਂ ਨੇ। ਜਦੋਂ ਮੁਖੀ ਐਲਾਨ ਕਰਦੇ ਵੱਡੀ ਗੱਲ ਹੁੰਦੀ ਹੈ, ਉਹ ਰੋਕਣਾ ਔਖਾ ਹੈਗਾ। ਪਹਿਲਾਂ ਤੁਸੀਂ ਵੇਖਿਆ ਸਬੀਲ ਵਾਲੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ, ਨਿੱਕੀ ਗੱਲ ਵੱਡੀ ਹੋ ਜਾਂਦੀ ਹੈ ਕਈ ਵਾਰੀ ਕਹੇ ਸ਼ਬਦ। ਸੋ ਆਹ ਸਮਾਂ ਤੁਸੀਂ ਵੇਖਿਆ ਕਿ ਚਾਹੇ ਕੋਈ ਸਤਿਕਾਰ ਕਮੇਟੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਗ੍ਰੰਥੀ ਸਭਾ ਤੇ ਹੋਰ ਟਕਸਾਲਾਂ ਜਥੇਬੰਦੀਆਂ ਇੱਕ ਮੁੱਠ ਹੋ ਕੇ ਕਹਿ ਰਹੇ ਹੈ। ਜਦੋਂ ਸਾਰੀ ਕੌਮ ਇਕੱਠੀ ਹੋ ਕੇ ਕਹਿ ਰਹੀ ਹੈ ਤੇ ਬਾਬਾ ਹਰਨਾਮ ਸਿੰਘ ਜੀ ਨੂੰ ਮੰਨ ਲੈਣਾ ਚਾਹੀਦਾ। ਮੈਨੂੰ ਇੱਕ ਵੀ ਕਿਸੇ ਦਾ ਇਹ ਨਹੀਂ ਲੱਗਿਆ ਕਿਸੇ ਸੰਪਰਦਾ ਜਥੇਬੰਦੀ ਦਾ ਕਿ ਬਾਬਾ ਹਰਨਾਮ ਸਿੰਘ ਜੀ ਦੇ ਬਿਆਨ ਨਾਲ ਸਹਿਮਤ ਹੋਣਗੇ। ਕੋਈ ਸੰਤ ਮਹਾਂਪੁਰਸ਼ ਸਾਰੇ ਇਹ ਕਹਿੰਦੇ ਆ ਇਕੱਠੇ ਹੋ ਕੇ। ਸੋ ਵੱਡਿਆ ਕੱਲ ਤੱਕ ਇਹ ਜਾਂ ਇਹ ਕਹਿਣ ਚਲੋ ਕੋਈ ਨਾ ਸੰਦੇਸ਼ ਦੇ ਲੈਣ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਬਾਅਦ ਚ ਮਤਭੇਦ ਵਟਾ ਲਾਂਗੇ, ਤੇ ਜਾਂ ਮੈਂ ਸਮਝਦਾ ਉੱਥੇ ਆਉਣ ਤੋਂ ਹੀ ਇਹ ਮਤਲਬ ਆਪਦਾ ਸੋਚਣ। ਪਰ ਟਕਸਾਲ ਦਾ ਆਉਣਾ ਬਹੁਤ ਜ਼ਰੂਰੀ ਹੈ। ਪਰ ਟਕਸਾਲ ਦੇ ਨਾਲ ਜਿੱਥੇ ਸਿੰਘ ਸ਼ਹੀਦ ਹੋਇਆ, ਜਿਵੇਂ ਕਿਹਾ ਜਨਰਲ ਸੁਬੇਗ ਸਿੰਘ ਦੇ ਭਰਾ ਭਾਈ ਬੇਅੰਤ ਸਿੰਘ ਨੇ ਵੀ ਤੁਸੀਂ ਪੜ੍ਹੀ ਹੈ, ਸੁਣੀ ਹੈ ਕਿ ਉਹ ਵੀ ਕਹਿੰਦੇ ਬਹੁਤ ਸਾਰੇ ਪਰਿਵਾਰ ਹੈ, ਭਾਈ ਬਲਵੰਤ ਸਿੰਘ ਰਾਜੋਆਣੇ ਦਾ ਪਰਿਵਾਰ ਹੈ, ਭਾਈ ਸਤਵੰਤ ਸਿੰਘ ਦਾ ਪਰਿਵਾਰ ਹੈ ਤੇ ਹੋਰ ਸਾਰੇ ਪਰਿਵਾਰ ਬਹੁਤ ਹੈ। ਹਾਂ, ਜਿਹੜੇ ਪਰਿਵਾਰਾਂ ਨੇ ਨਹੀਂ ਲੈਣਾ ਉਹਨਾਂ ਦੀ ਇੱਛਾ ਸ਼ਕਤੀ ਨਾ ਮਤਲਬ ਨਾ ਜਿਹਨਾਂ ਨੇ ਕਰਨਾ, ਪਰ ਆਪਾਂ ਕੌਮ ਦੀ ਤਖਤ ਦੀ ਪਦਵੀ ਹੈ। ਗਿਆਨੀ ਕੁਲਦੀਪ ਸਿੰਘ ਗੜਗੱਜ ਕੋਈ ਆਪਾਂ ਇਨਸਾਨ ਇਹ ਨਹੀਂਗਾ ਵੀ ਕੋਈ ਉਹ ਕੁਲਦੀਪ ਸਿੰਘ ਗੜਗੱਜ ਹੈ, ਤਾਂ ਆਪਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਮਾਣ ਸਨਮਾਨ ਕਰਨਾ, ਜਿਹਦੀ ਗੱਲ ਬਾਬਾ ਹਰਨਾਮ ਸਿੰਘ ਅਕਸਰ ਕਰਦੇ ਆ ਕਿ ਤਖਤ ਸਾਹਿਬਾਨ ਦੇ ਜਥੇਦਾਰ ਦਾ। ਜੇ ਆਪਾਂ ਪੁਰਾਣੀਆਂ ਗੱਲਾਂ 'ਚ ਪਵਾਂਗੇ, ਦਸਤਾਰ ਹੁਣ ਕੀ ਬਿਆਨਬਾਜ਼ੀ ਹੋਈ ਜਾਂਦੀ ਹੈ। ਬਾਬਾ ਰਾਮ ਸਿੰਘ ਕਹਿ ਰਹੇ ਹੈ ਕਿ ਰਾਤ ਨੂੰ 12 ਵਜੇ ਕਮਰੇ 'ਚ ਬਹਿ ਕੇ ਬਾਬਾ ਹਰਨਾਮ ਸਿੰਘ ਨੂੰ ਪਗੜੀ ਦਿੱਤੀ ਹੈ, ਉੱਥੇ ਮਹਾਰਾਜ ਵੀ ਪ੍ਰਕਾਸ਼ ਨਹੀਂ ਸੀ। ਇਹ ਗੱਲਾਂ ਜਦੋਂ ਆਪਾਂ ਕਰਦੇ, ਇਸ ਨਿਰਾਸ਼ਾ ਆਉਂਦੀ ਹੈ। ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਇਹ ਚਲੋ ਸਾਡੇ ਵਿਵਾਦ ਹੁੰਦੇ ਹੈ, ਪਰ ਆਪਾਂ ਨੂੰ ਸਿਧਾਂਤਕ ਤੌਰ ਤੇ ਇਕੱਠੇ ਹੋ ਕੇ ਚੱਲਣਾ ਚਾਹੀਦਾ ਤੇ ਟਕਸਾਲ ਦੇ ਮੁਖੀ ਨੂੰ ਤਾਂ ਮੂਹਰੇ ਲਾ ਕੇ ਪ੍ਰਚਾਰ ਕਰਨਾ ਚਾਹੀਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਹੈ। ਸੋ ਗੁਰਪ੍ਰੀਤ ਸਿੰਘ ਝੱਬਰ ਹੋਣੀ ਸਾਡੇ ਨਾਲ ਗੱਲ ਕਰ ਰਹੇ ਸੀਗੇ, ਜਿਨ੍ਹਾਂ ਨੇ ਬੇਨਤੀ ਕੀਤੀ ਹੈ ਬਾਬਾ ਹਰਨਾਮ ਸਿੰਘ ਧੁੰਮਾ ਹੋਣਾ ਨੂੰ ਕਿ ਤੁਸੀਂ ਆਓ, ਇਕੱਠੇ ਹੋਈਏ, ਇਕੱਠੇ ਹੋ ਕੇ ਇਸ ਦਿਨ ਨੂੰ ਮਨਾਈਏ। ਜੇਕਰ ਫਿਰ ਵੀ ਵਿਚਾਰ 'ਚ ਮਤਭੇਦ ਰਹਿੰਦਾ ਹੈ ਤਾਂ ਮਹਿਤਾ ਚੌਂਕ ਉਹ ਮਨਾਉਣ, ਉੱਥੇ ਨਾ ਆਉਣ, ਤਾਂ ਕਿ ਉਹਨਾਂ ਦਾ ਵੀ ਵਿਰੋਧ ਨਾ ਹੋਵੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਜਸਪ੍ਰੀਤ ਸਿੰਘ ਆਸ਼ਕ, PTC news, Chandigarh.